ਕਬੀਰ ਕੀਚੜਿ ਆਟਾ ਗਿਰਿ ਪਰਿਆ, ਕਿਛੂ ਨ ਆਇਓ ਹਾਥ। ਪੀਸਤ ਪੀਸਤ ਚਾਬਿਆ, ਸੋਈ ਨਿਭਿਆ ਸਾਥ। ਪੀਸਤ ਪੀਸਤ ਚਾਬਿਆ, ਸੋਈ ਨਿਭਿਆ ਸਾਥ। ਪਰਮ ਸਨਮਾਨਯੋਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿੰਨਾਂ ਦੇ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਸਤਸੰਗੀ ਜਨੋਂ, ਵਡਭਾਗੇ ਹੋ, ਸ਼ਾਮਾਂ ਦੀਵਾਨਾਂ ਅੰਦਰ ਹਾਜ਼ਰੀਆਂ ਭਰ ਰਹੇ ਹੋ। ਮੇਰੇ ਤੋਂ ਪਹਿਲਾਂ ਗੁਰੂ ਘਰ ਦੇ ਕੀਰਤਨੀ ਪਾਸਾ ਸਾਹਿਬ ਜੀ ਨੇ ਹਰ ਸਮੇਂ ਦੇ ਕੀਰਤਨ ਸ਼ਰਵਣ ਕੀਤੇ ਨੇ। ਆਓ ਲੜੀਵਾਰ ਕਥਾ ਕਰਨ ਦਾ ਸਮਾਂ ਪ੍ਰਾਪਤ ਹੋਇਆ ਹੈ। ਪਿਛਲੇ ਦੀਵਾਨਾਂ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਦੇ ਲੜੀਵਾਰ ਸ਼ਲੋਕਾਂ ਵਿੱਚੋਂ ਦੋ ਸੌ ਤੇਰਾਂ ਤੱਕ ਸ਼ਲੋਕਾਂ ਨੂੰ ਵਿਚਾਰਿਆ ਹੈ। ਅੱਜ ਦੋ ਸੌ ਚੌਦਾਂ ਔਰ ਦੋ ਸੌ ਪੰਦਰਾਂ ਨੰਬਰ ਸ਼ਲੋਕ ਨੂੰ ਵਿਚਾਰਨਾ ਹੈ। ਪਾਵਨ ਸ਼ਲੋਕਾਂ ਨੂੰ ਵਿਚਾਰਨ ਤੋਂ ਪਹਿਲਾਂ ਗੁਰ ਉਪਦੇਸਾਂ ਸਾਰੀ ਸੰਗਤ ਰਲ ਮਿਲ ਕੇ ਕਰੀਏ। ਇੱਕੇ ਵਾਰੀ ਕਹਿਣ ਤੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਲਾ ਪੰਜਵਾਂ ਭਾਵ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਸ ਸ਼ਲੋਕ ਵਿੱਚ ਵੀ ਸੁਧਾਈ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਇਸ ਪਾਵਨ ਸ਼ਲੋਕ ਦੇ ਅੰਦਰ ਬੜਾ ਵਧੀਆ ਸਮਝਾਉਂਦੇ ਨੇ ਕਿ ਕਬੀਰਾ ਹਮਰਾ ਕੋ ਨਹੀਂ, ਹਮ ਕਿਸ ਹੂੰ ਕੇ ਨਾਹਿ। ਕਹਿਣ ਲੱਗੇ ਹੇ ਕਬੀਰ, ਇਸ ਦੁਨੀਆ ਦੇ ਅੰਦਰ ਸਦਾ ਲਈ ਮੇਰਾ ਕੋਈ ਸਾਥੀ ਨਹੀਂ ਹੈ, ਮੇਰਾ ਕੋਈ ਵੀ ਇਸ ਦੁਨੀਆ ਦੇ ਅੰਦਰ ਕੋਈ ਸੱਜਣ ਨਹੀਂ ਹੈ ਜਿਹੜਾ ਸਦਾ ਲਈ ਮੇਰੇ ਨਾਲ ਨਿਭ ਸਕੇ ਜਿਹਦੀ। ਔਰ ਦੂਸਰੀ ਗੱਲ ਕਰਦੇ ਕਹਿਣ ਲੱਗੇ ਨਾ ਹੀ ਮੇਰਾ ਕੋਈ ਸਾਥੀ ਤੇ ਹਮ ਕਿਸ ਹੂੰ ਕੇ ਨਾਹਿ, ਤੇ ਮੈਂ ਨਾ ਹੀ ਕਿਸੇ ਦਾ ਸਾਥੀ ਬਣ ਸਕਦਾ। ਕਾਰਨ ਸਾਥੀ ਤਾਂ ਉਹੀ ਬਣੇਗਾ ਜਿਹੜਾ ਸਦਾ ਨਿਭਦੇ, ਜਿਹੜਾ ਹਮੇਸ਼ਾ ਹੀ ਨਾਲ ਚੱਲੇ, ਜਿਹੜਾ ਦੁੱਖ ਵਿੱਚ ਸੁੱਖ ਵਿੱਚ ਹਰ ਸਮੇਂ ਭਾਈਵਾਲ ਹੋਵੇ, ਸਾਥੀ ਤਾਂ ਉਹੀ ਹੈ। ਕਹਿਣ ਲੱਗੇ ਮੈਂ ਨਹੀਂ ਬਣ ਸਕਦਾ। ਕਾਰਨ ਕਿਉਂਕਿ ਮੇਰੇ ਜਿੰਨੇ ਕੁ ਸਵਾਸ ਨੇ ਹੋ ਸਕਦਾ ਏ ਜਿਸ ਦਾ ਮੈਂ ਸਾਥੀ ਬਣਿਆ ਹੋਵਾਂ ਉਹ ਤੇ ਉਸ ਸਮੇਂ ਸੁੱਖ ਹੋਵੇ, ਪਰ ਜਿਸ ਦਿਨ ਮੇਰੇ ਸਵਾਸ ਪੂਰੇ ਹੋ ਜਾਣ ਉਸ ਤੋਂ ਬਾਅਦ ਉਹ 'ਤੇ ਦੁੱਖ ਵੀ ਆ ਸਕਦਾ ਹੈ। ਇਸ ਕਰਕੇ ਨਾ ਹੀ ਇਹ ਜਗਤ ਦੇ ਅੰਦਰ, ਦੁਨੀਆ ਦੇ ਅੰਦਰ ਮੇਰਾ ਕੋਈ ਸਾਥੀ ਤੇ ਨਾ ਮੈਂ ਕਿਸੇ ਦਾ ਸਾਥੀ। ਕਾਰਨ ਇੱਕੋ ਹੈ ਕਿਉਂਕਿ ਅਸੀਂ ਸਾਰੇ ਨਾਸ਼ਵੰਤ ਹਾਂ।
ਜਿਹੜੀ ਚੀਜ਼ ਨਾਸ਼ਵੰਤ ਉਹ ਸਾਥੀ ਨਹੀਂ ਬਣ ਸਕਦੀ। ਹਾਂ, ਕੁਝ ਸਮੇਂ ਦੇ ਸਾਥੀ ਨੇ। ਪਾਵਨ ਗੁਰਬਾਣੀ ਅੰਦਰ ਜਦੋਂ ਆਪਾਂ ਝਾਤ ਮਾਰਦੇ ਹਾਂ ਵੀ ਕਿਹੜੀ ਚੀਜ਼ ਅਸਲ ਵਿੱਚ ਹੈ, ਤੇ ਪਾਤਸ਼ਾਹ ਜੀ ਆਖਦੇ ਨੇ ਸੱਜਣ ਤੇਰਾ ਉਹ ਚਾਹੀਦਾ ਹੈ। ਕਿਹੜਾ? ਕਹਿਣ ਲੱਗੇ ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ ਮਿੱਤਰ ਅਸਾਡੜੇ ਸੇਈ। ਕਹਿਣ ਲੱਗੇ ਜੇ ਸਾਥੀ ਬਣਾਉਣਾ ਵੀ ਹੈ ਨਾ, ਤਾਂ ਸਾਥੀ ਬਣਾਉਣਾ ਕਿਹੜਾ ਏ? ਉਹ ਦੋਸਤ ਬਣਾਏ ਜਿਹਦੇ ਮਿਲਦਿਆਂ ਸਾਰ ਹੀ। ਕਈ ਵਾਰ ਨਾ ਬੰਦਾ ਜਦੋਂ ਉਹਦਾ ਦੋਸਤ ਮਿਲਦਾ ਹੋਵੇ, ਕੋਈ ਬੈਸਟ ਫਰੈਂਡ ਮਿਲਦਾ ਹੋਵੇ, ਬਹੁਤ ਸਮੇਂ ਬਾਅਦ ਇੱਕ ਵੱਖਰਾ ਸਕੂਨ ਜਿਹਾ ਮਿਲਦਾ, ਵੱਖਰਾ ਆਨੰਦ ਛਿੜਦਾ। ਉਹ ਕੋਈ ਕੋਈ ਦੋਸਤ ਹੁੰਦਾ, ਸਾਰੇ ਨਾਲ ਨਹੀਂ ਹੁੰਦਾ, ਕਿਉਂਕਿ ਕੋਈ ਦਿਲ ਦੇ ਕਰੀਬ ਕੋਈ ਇੱਕ ਹੀ ਹੁੰਦਾ, ਸਾਰੇ ਨਹੀਂ ਹੁੰਦੇ। ਕਿਉਂਕਿ ਜਿੰਨੇ ਮਰਜ਼ੀ ਪੰਜਾਹ ਸੱਠ ਸੌ ਬਣਾ ਲਓ, ਉਹ ਕੁਝ ਨਾ ਕੁਝ ਉਹਨਾਂ ਨੂੰ ਪੂਰਤੀ ਹੁੰਦੀ ਹੈ, ਕੁਝ ਨਾ ਕੁਝ ਸਾਡਾ ਸਵਾਰਥ ਹੁੰਦਾ ਹੈ, ਇਸ ਕਰਕੇ ਉਹ ਦੋਸਤ ਨੇ। ਕਹਿਣ ਲੱਗੇ ਦੋਸਤ ਕਿਹੜਾ ਚਾਹੀਦਾ? ਕਹਿਣ ਲੱਗੇ ਜੇ ਬਣਾਉਣ ਲੱਗਾ ਤੇ ਦੋਸਤ ਬਣਾਵੀਂ ਕਿਹੜਾ? ਕਹਿਣ ਲੱਗੇ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੇ। ਦੋਸਤ ਉਹ ਚਾਹੀਦਾ ਜਿਨ੍ਹਾਂ ਨੂੰ ਮਿਲਦਿਆਂ ਸਾਰ ਹੀ ਦੁਰਮਤ ਦਾ ਅਰਥ ਹੈ ਖੋਟੀ ਬੁੱਧ, ਮਾੜੀ ਮੱਤ ਦਾ ਖਾਤਮਾ ਹੀ ਹੋ ਜਾਵੇ, ਬਸ ਖਤਮ ਹੀ ਹੋ ਜਾਵੇ। ਭੈੜੀ ਮੱਤ ਤੇਰੇ ਕੋਲ ਹੈ ਸੀ, ਉਹ ਉਸੇ ਵਕਤ ਉਹ ਦੋਸਤ ਤੈਨੂੰ ਚਾਹੀਦਾ ਹੈ ਜਿਸ ਦੇ ਮਿਲਦਿਆਂ ਸਾਰ ਹੀ ਉਹ ਭੈੜੀ ਮੱਤ, ਬੁਰੀਆਂ ਆਦਤਾਂ, ਔਗਣ ਤੇਰੇ ਖਤਮ ਹੋ ਜਾਣ। ਮਿੱਤਰ ਅਸਾਡੜੇ ਸੇਈ, ਕਹਿਣਗੇ ਆ ਮਿੱਤਰ ਚਾਹੀਦਾ ਹੈ, ਇਹ ਅਸਲ ਵਿੱਚ ਮਿੱਤਰ ਹੈ। ਤੇ ਜਿਹਦੇ ਮਿਲਦਿਆਂ ਜਿਹੜਾ ਉੱਪਰ, ਮੈਂ ਕਈ ਵਾਰ ਕਹਿੰਦਾ ਹੁੰਨਾ ਵੀ ਦੋਸਤ ਉਹ ਨਹੀਂ, ਗੁਰਬਾਣੀ ਨੇ ਦੋਸਤ ਉਹ ਨਹੀਂ ਕਿਹਾ ਵੀ ਜਿਹੜਾ ਤੁਹਾਡੀਆਂ ਕਮੀਆਂ ਤੇ ਤੁਹਾਡਿਆਂ ਔਗਣਾਂ ਤੇ ਪਰਦਾ ਪਾਈ ਜਾਵੇ। ਕਈ ਵਾਰ ਹੁੰਦਾ ਨਾ ਦੋਸਤ ਵੀ ਦੂਜੇ ਦੀ ਕਮੀ ਦੋਸਤ ਦੀ ਹੈਗੀ ਹੈ ਤੇ ਉੱਤੇ ਪਰਦਾ ਪਾ ਦੇਣਾ। ਸਤਿਗੁਰੂ ਦੀ ਪਾਵਨ ਬਾਣੀ ਦੇ ਅੰਦਰ ਇਦਾਂ ਦਾ ਕੋਈ ਨਹੀਂ ਹੈ। ਕਹਿਣ ਲੱਗੇ ਦੋਸਤ ਅਸਲ ਵਿੱਚ ਉਹ ਚਾਹੀਦਾ ਕਿਹੜਾ ਜੀ? ਜਿਹੜਾ ਤੁਹਾਡੇ ਔਗਣਾਂ ਬਾਰੇ, ਤੁਹਾਡੀਆਂ ਕਮੀਆਂ ਬਾਰੇ, ਤੁਹਾਡੇ ਖੋਟ ਬਾਰੇ ਦੱਸੇ। ਅਸਲ ਦੋਸਤ ਤੇ ਉਹ ਹੈ ਜਿਹੜਾ ਸੱਚ ਦੱਸ ਰਿਹਾ ਹੈ, ਜਿਹੜਾ ਤੁਹਾਨੂੰ ਕੋਈ ਤੁਹਾਡੀ ਆ ਬੁਰੀ ਆਦਤ ਉਹਦੇ ਬਾਰੇ ਦੱਸ ਰਿਹਾ, ਤੇ ਉਸ ਨੂੰ ਕੀ ਕਰਨਾ, ਸੁਣ ਕੇ ਕੀ ਕਰਨਾ, ਫਿਰ ਉਹ ਜੀਵਨ 'ਚ ਉਸ ਖੋਟ ਨੂੰ ਦੂਰ ਕਰਨਾ। ਹੁਣ ਇੱਕ ਸੌਖੀ ਜਿਹੀ ਐਗਜ਼ਾਮਪਲ ਆਪਣੇ ਕੋਲ, ਜਦੋਂ ਘਰੋਂ ਚੱਲੇ ਸਾਰੇ, ਸਾਰਿਆਂ ਨੇ ਇੱਕ ਵਾਰਾਂ ਸ਼ੀਸ਼ੇ ਸਾਹਮਣੇ ਆਪਣੇ ਆਪ ਨੂੰ ਦੇਖਿਆ ਜ਼ਰੂਰ ਹੈ। ਬੋਲੋ ਜੀ, ਦੇਖ ਕੇ ਆਏ? ਹਾਂ ਜਾਂ ਨਾ? ਦੇਖਿਆ ਜ਼ਰੂਰ ਹੈ। ਜਦੋਂ ਅਸੀਂ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖਦੇ ਹਾਂ, ਸ਼ੀਸ਼ਾ ਦੇਖਿਆ, ਸ਼ੀਸ਼ੇ ਜੇ ਸਾਡੇ ਵਿੱਚ ਕੋਈ ਕਮੀ ਹੈ, ਮੰਨ ਕੇ ਚੱਲੋ ਹਰ ਕੋਈ ਆਪਣਾ ਫੇਸ ਵੇਖ ਕੇ ਆਇਆ, ਆਪਣਾ ਕੇਸ ਸਾਫ਼ ਕਰਕੇ ਆਇਆ, ਆਪਣੇ ਕੱਪੜੇ ਦੇਖ ਕੇ ਆਇਆ ਵੀ ਸਹੀ ਹੈ। ਕਹਿਣ ਲੱਗੇ ਜਦੋਂ ਦੇਖ ਕੇ ਆਇਆ ਤੇ ਸ਼ੀਸ਼ੇ ਦੇ ਵਿੱਚ ਜਦੋਂ ਦੇਖਿਆ, ਹੋ ਸਕਦਾ ਕਿਤੇ ਫੇਸ ਤੇ ਥੋੜ੍ਹਾ ਬਹੁਤ ਮੈਲ ਲੱਗੀ ਹੋਵੇ, ਮਿੱਟੀ ਲੱਗੀ ਹੋਵੇ, ਕੁਝ ਵੀ ਲੱਗਾ ਹੋਵੇ। ਕੀ ਕੀਤਾ ਜੀ ਆਪਾਂ ਉਸ ਵਕਤ? ਜਦੋਂ ਆਪਾਂ ਸ਼ੀਸ਼ੇ ਦੇਖ ਲਿਆ, ਮੇਰੇ ਫੇਸ ਤੇ, ਮੇਰੇ ਸਿਰ ਤੇ, ਮੇਰੇ ਹੱਥ ਤੇ, ਬਾਂਹ ਤੇ, ਕਿਤੇ ਵੀ ਹੈ, ਮੇਰੇ ਕੱਪੜਿਆਂ ਤੇ ਕੋਈ ਦਾਗ ਹੈ, ਕੀ ਕੀਤਾ ਜੀ ਉਸ ਨੂੰ ਆਪਾਂ? ਬੋਲੋ ਜੀ, ਕੀ ਕੀਤਾ ਜੀ ਉਸ ਨੂੰ? ਸਾਫ਼ ਕੀਤਾ। ਕੋਈ ਇਹੋ ਜਿਹਾ ਹੈ ਦੁਨੀਆ ਦੇ ਅੰਦਰ ਜਿਹਨੇ ਸ਼ੀਸ਼ੇ ਨੂੰ ਤੋੜਿਆ ਹੋਵੇ, ਜਾ ਕੇ ਝਗੜਾ ਕਰਕੇ ਆਵੇ, ਕੋਈ ਦੱਸਣ ਵਾਲਾ ਕੌਣ ਹੁੰਦਾ? ਬੋਲੋ ਜੀ, ਕੋਈ ਹੈ ਇੱਦਾਂ ਦਾ ਜਿਹੜਾ ਸ਼ੀਸ਼ੇ ਨੂੰ ਰੋਜ਼ ਭੰਨ ਕੇ ਆਉਂਦਾ ਹੋਵੇ ਵੀ ਤੂੰ ਮੇਰਾ ਔਗਣ ਦੱਸਿਆ, ਮੇਰੇ ਤੇ ਲੱਗਾ ਹੋਇਆ ਦਾਗ ਕਿਉਂ ਦੱਸਿਆ? ਸ਼ੀਸ਼ਾ ਸਾਡੇ ਰੋਜ਼ਾਨਾ ਹੀ ਲੱਗੇ ਹੋਏ ਫੇਸ ਤੇ, ਸਾਡੇ ਸਰੀਰ ਤੇ ਲੱਗੇ ਹੋਈ ਕਮੀ ਹੈ, ਉਹ ਦੱਸਦਾ ਤੇ ਆਪਾਂ ਉਸੇ ਵਕਤ ਤੁਰੰਤ ਹੀ ਉਸ ਕਮੀ ਨੂੰ ਦੂਰ ਕਰ ਲੈਂਦੇ ਹਾਂ। ਕਹਿਣਗੇ ਸਾਡਾ ਗੁਰੂ ਵੀ ਇੱਦਾਂ ਦਾ ਹੈ, ਇਹ ਦੋਸਤ ਹੈ ਜਿਹੜਾ ਸਾਡੀਆਂ ਕਮੀਆਂ ਨੂੰ ਸ਼ੀਸ਼ੇ ਵਾਂਗ ਦੱਸ ਦਿੰਦਾ। ਅਸੀਂ ਕੀ ਕਰਦੇ ਹਾਂ? ਜੇ ਇਹੋ ਦੋਸਤ ਨੇ ਦੱਸੀ ਹੋਵੇ ਨਾ, ਸੱਚੇ ਦੋਸਤ ਨੇ, ਭਾਈ ਤੇਰੇ 'ਚ ਆਹ ਔਗਣ ਹੈ, ਕੀ ਹੁੰਦਾ ਜੀ? ਬੋਲੋ ਜੀ, ਪਿਆਰ ਵੱਧਦਾ ਨਹੀਂ, ਤਕਰਾਰ ਵੱਧਦਾ, ਲੜਾਈ ਝਗੜੇ। ਜਿਹੜੀ ਦੋਸਤੀ ਵਿੱਚ ਪਿਆਰ ਸੀ ਉਹ ਹੌਲੀ ਹੌਲੀ ਪਿਆਰ ਘਟਣਾ ਸ਼ੁਰੂ ਹੋ ਜਾਂਦਾ। ਕਾਰਨ ਕੀ ਹੈ? ਕਿਉਂਕਿ ਕਿਸੇ ਨੇ ਸਾਡੇ ਬਾਰੇ ਦੱਸਿਆ ਵੀ ਤੇਰੇ ਵਿੱਚ ਆਹ ਔਗਣ ਹੈ, ਅਸੀਂ ਉਹ 'ਤੇ ਰੋਸ ਕਰ ਲਿਆ ਵੀ ਤੂੰ ਦੱਸਣ ਵਾਲਾ ਕੌਣ ਹੁੰਨਾ, ਮੈਨੂੰ ਕਿਉਂ ਦੱਸ ਰਿਹਾ ਹੈ? ਅਸੀਂ ਤਾਂ ਸਮਝਿਆ ਦੋਸਤ ਉਹਨੂੰ ਅੱਜ ਤੱਕ ਵੀ ਜਿਹੜਾ ਸਾਡੀਆਂ ਕਮੀਆਂ ਤੇ ਤਰੁੱਟੀਆਂ ਤੇ ਗਲਤੀਆਂ ਤੇ ਔਗਣਾਂ ਤੇ ਜਿਹੜਾ ਪਰਦਾ ਪਾਈ ਜਾਵੇ, ਦੱਸਿਆ ਨਾ ਕਿਸੇ ਨੂੰ, ਸ਼ੋਰ ਨਾ ਹੁੰਦਾ ਵੇ, ਅਸੀਂ ਤਾਂ ਉਹਨੂੰ ਦੋਸਤ ਸਮਝਿਆ। ਪਰ ਪਾਤਸ਼ਾਹ ਕਹਿੰਦੇ ਨਹੀਂ, ਉਹ ਦੋਸਤ ਨਹੀਂ ਹੈ, ਉਹ ਇੱਕ ਮਤਲਬੀ ਬੰਦਾ ਹੈ। ਦੋਸਤ ਤੁਹਾਡਾ ਕਿਹੜਾ? ਜਿਹੜਾ ਤੁਹਾਡੇ ਔਗਣ ਦੱਸਦਾ, ਤੁਹਾਡੇ ਬਾਰੇ ਜਿਹੜਾ ਦੱਸਦਾ ਐ ਕਲੀਅਰ ਕੱਟ ਟਰਾਂਸਪੇਰੈਂਟ, ਸ਼ੀਸ਼ੇ ਵਾਂਗ ਚਿੱਟਾ ਦੱਸਦਾ ਵੀ ਹਾਂ ਵੀ ਤੇਰੇ ਵਿੱਚ ਆਹ ਔਗਣ, ਇਹਨੂੰ ਦੂਰ ਕਰ ਲੈ। ਕਈ ਵਾਰ ਸਾਨੂੰ ਬੋਲਣ ਦੀ ਆਦਤ ਜ਼ਿਆਦਾ ਹੁੰਦੀ, ਦੋਸਤ ਕਹਿੰਦਾ ਵੀ ਤੂੰ ਭਾਈ ਬੋਲਦਾ ਬੜਾ ਹੋਰ ਤਰ੍ਹਾਂ ਦਾ, ਵੀ ਥੋੜ੍ਹਾ ਜਿਹਾ ਆਪਣਾ ਬੋਲ ਬਾਣੀ ਸਹੀ ਕਰ। ਉਹ ਸੁਣਦਾ ਤੇ ਉਹ 'ਤੇ ਗੁੱਸਾ ਹੋ ਜਾਂਦਾ, ਨਾਰਾਜ਼ ਹੋ ਜਾਂਦਾ। ਉਹ ਆਪਣੇ ਜੀਵਨ ਚੋਂ ਕਦੀ ਵੀ ਕਮੀ ਨੂੰ ਦੂਰ ਨਹੀਂ ਕਰ ਸਕਦਾ। ਸੱਚਾ ਦੋਸਤ ਹੀ ਤੁਹਾਡੀਆਂ ਕਮੀਆਂ ਨੂੰ ਦੂਰ ਕਰ ਸਕਦਾ। ਇਹ ਤਰ੍ਹਾਂ ਸਤਿਗੁਰੂ ਹੀ ਹੈ ਜਿਹੜੇ ਸਾਡੇ ਔਗਣਾਂ ਬਾਰੇ ਦੱਸਦੇ ਨੇ ਤੇ ਅਸੀਂ ਉਹਨਾਂ ਨੂੰ ਦੂਰ ਕਰਨਾ, ਅਸੀਂ ਆਪਣੇ ਜੀਵਨ ਚੋਂ ਬੁਰਾਈਆਂ ਨੂੰ ਕੱਢਣਾ। ਤੇ ਪਾਤਸ਼ਾਹ ਜੀ ਕਹਿੰਦੇ ਨੇ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੇ ਮਿੱਤਰ ਅਸਾੜੜੇ ਸਹੀ। ਕਹਿਣਗੇ ਜਿਨ੍ਹਾਂ ਨੂੰ ਮਿਲਦਿਆਂ ਸਾਰ ਹੀ ਭੈੜੀ ਮੱਤ ਦਾ ਖਾਤਮਾ ਹੋ ਜਾਵੇ, ਔਗਣਾਂ ਦਾ ਖਾਤਮਾ ਹੋ ਜਾਵੇ, ਕਮੀਆਂ ਦੂਰ ਹੋ ਜਾਣ, ਤਰੁੱਟੀਆਂ ਦੂਰ ਹੋ ਜਾਣ, ਕਹਿਣਗੇ ਅਸਲ ਵਿੱਚ ਦੋਸਤੀ ਉਹੀ ਹੈ। ਤੇ ਅਸਲੀ ਦੋਸਤ ਸਾਡਾ ਕਿਹੜਾ? ਗੁਰੂ, ਜਿਹੜਾ ਸਾਡੇ ਹਰ ਸਮੇਂ ਜੀਵਨ ਬਾਰੇ ਦੱਸਦਾ ਹੈ ਬਾਣੀ ਰਾਹੀਂ ਕਿ ਭਲਿਆ ਤੇਰੇ ਜੀਵਨ 'ਚ ਆਹ ਆਹ ਕਮੀਆਂ ਆ ਚੁੱਕੀਆਂ ਨੇ, ਆਹ ਆਹ ਕਮੀਆਂ ਇਹਨੂੰ ਦੂਰ ਕਰਨਾ, ਤੇ ਦੂਰ ਕਰਨ ਦਾ ਵੀ ਸਾਨੂੰ ਨੁਕਤਾ ਸਾਂਝਾ ਕਰਦੇ ਨੇ। ਗੁਰੂ ਪਾਤਸ਼ਾਹ ਸਾਨੂੰ ਕਹਿੰਦੇ ਨੇ ਵੀ ਤੇਰੇ ਵਿੱਚ ਆਹ ਕਮੀਆਂ ਨੇ, ਦੂਰ ਕਰ ਲਾ। ਤੈਨੂੰ ਝੂਠ ਬੋਲਣ ਦੀ ਆਦਤ ਹੈ, ਦੂਰ ਕਰ ਇਹ। ਤੈਨੂੰ ਨਫ਼ਰਤ ਕਰਨ ਦੀ ਜਿਹੜੀ ਆਦਤ ਪਈ ਹੋਈ ਦੂਰ ਕਰ ਲਾ। ਤੈਨੂੰ ਨਿੰਦਿਆ ਚੁਗਲੀ ਵਾਲਾ ਸੁਭਾਅ ਤੂੰ ਬਣਾ ਕੇ ਬੈਠਾ, ਇਹਨੂੰ ਦੂਰ ਕਰ। ਇਹ ਚੰਗੇ ਲਈ ਨਹੀਂ ਹੈ, ਇਹ ਚੰਗੀਆਂ ਆਦਤਾਂ ਨਹੀਂ ਹਨ।
ਤੂੰ ਕਿਸੇ ਨਾਲ ਫਰੇਬ ਕਰ ਰਿਹਾ, ਕਿਸੇ ਨਾਲ ਛਲ ਕਰ ਰਿਹਾ, ਕਿਸੇ ਨਾਲ ਕਪਟ ਕਰ ਰਿਹਾ, ਇਹ ਚੰਗੀ ਆਦਤ ਨਹੀਂ ਹੈ, ਇਹ ਦੂਰ ਕਰ ਲਾ। ਤੇ ਜਦੋਂ ਉਹ ਦੂਰ ਕਰ ਲੈਂਦਾ ਤੇ ਉਹੀ ਸੱਜਣ ਹੈ, ਉਹੀ ਫਿਰ ਦੋਸਤ ਆਪਸ ਵਿੱਚ ਮਿਲਦੇ ਨੇ। ਤੋ ਅਗਰ ਦੇਖਣੀ ਹੈ ਨਾ ਦੋਸਤੀ, ਇਤਿਹਾਸ ਵਿੱਚੋਂ ਦੇਖੀਏ ਆਪਾਂ ਕਿਹਦੀ ਦੋਸਤੀ ਜੀ। ਜੇ ਦੋਸਤੀ ਵੇਖਣੀ ਹੈ ਤੇ ਕਿਹੜੀ ਵੇਖਣੀ ਆਪਾਂ ਦੋਸਤੀ? ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਔਰ ਭਾਈ ਮਰਦਾਨਾ ਜੀ ਦੀ। ਬਾਹਰੋਂ ਨਹੀਂ ਆਪਾਂ ਦੇਖਣਾ ਵੀ ਕੌਣ ਦੋਸਤ ਰਿਹਾ, ਕਿੱਦਾਂ ਰਿਹਾ। ਸਾਨੂੰ ਇਤਿਹਾਸ ਵਿੱਚੋਂ ਮਿਲਣਾ ਤੇ ਗੁਰਬਾਣੀ ਵਿੱਚੋਂ ਮਿਲਣਾ ਦੋਸਤ ਕਿਹੜਾ ਹੈ, ਤੇ ਇਤਿਹਾਸ ਵਿੱਚੋਂ ਮਿਲਣਾ ਵੀ ਵਾਕਿਆ ਦੋਸਤ ਕਿਹੜਾ ਸੀ। ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪੰਜ ਛੇ ਸਾਲ ਵੱਡੇ ਸਨ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਭਾਵੇਂ ਨੀਵੀਂ ਜਾਤ ਦਾ ਸੀ, ਪਰ ਉਹਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਜਾਤ ਦਾ ਕੋਈ ਮਾਣ ਅਪਮਾਨ ਨਹੀਂ ਕੀਤਾ ਵੀ ਤੂੰ ਨੀਵੀਂ ਜਾਤ ਦਾ ਹੈ, ਕੁਝ ਨਹੀਂ ਕਿਹਾ ਵੀ ਤੂੰ ਤੇ ਮੇਰਾ ਭਰਾ ਹੈ। ਤੇ ਵੇਖੋ ਭਾਈ ਮਰਦਾਨਾ ਜੀ ਚਲਾਣਾ ਕਰ ਗਏ ਨੇ, ਪਰ ਦੋਸਤੀ ਟੁੱਟਣ ਨਹੀਂ ਦਿੱਤੀ, ਦੋਸਤੀ ਟੁੱਟੀ ਨਹੀਂ ਕਦੇ ਵੀ। ਤੇ ਉਸੇ ਦੋਸਤੀ ਨੂੰ ਚਾਰ ਚੰਨ ਲਾਉਂਦੇ। ਵੇਖੋ ਭਾਈ ਮਰਦਾਨਾ ਜੀ ਨੇ ਆਪਣਾ ਪਰਿਵਾਰ ਛੱਡਿਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਵੀ ਆਪਣਾ ਪਰਿਵਾਰ ਛੱਡਿਆ, ਤੇ ਕਾਹਦੇ ਵਾਸਤੇ? ਲੁਕਾਈ ਦਾ ਭਲਾ ਕਰਨ ਦੇ ਲਈ। ਕਿੰਨੀਆਂ ਉਹਨਾਂ ਨੇ ਬਰਸਾਤਾਂ ਆਪਣੇ ਉੱਪਰ ਪਵਾਈਆਂ ਹੋਣਗੀਆਂ, ਕਿੰਨੀਆਂ ਸਰਦੀਆਂ ਵਿੱਚ ਉਹਨਾਂ ਦੇ ਹੱਥ ਪੈਰ ਠਰੇ ਹੋਣਗੇ, ਕਿੰਨੀ ਗਰਮੀ ਦੇ ਵਿੱਚ ਉਹਨਾਂ ਦਾ ਜਿਹੜਾ ਸਰੀਰ ਤਪਿਆ ਹੋਵੇਗਾ, ਕਿੰਨੀਆਂ ਭੁੱਖਾਂ ਕਿੰਨੀਆਂ ਪਿਆਸਾਂ ਉਹਨਾਂ ਨੇ ਇਕੱਠੀਆਂ ਹੰਢਾਈਆਂ ਹੋਣਗੀਆਂ। ਜਿਹੜਾ ਇੱਕ ਭਾਣੇ ਵਿੱਚ ਰਹਿਣ ਦੀ ਗੱਲ ਕਰਦੇ ਨੇ, ਉਹ ਭਾਣੇ ਵਿੱਚ ਰਹਿ ਕੇ ਦਿਖਾ ਕੇ ਗਏ ਨੇ ਵਾਕਿਆ ਭਾਣੇ ਵਿੱਚ ਇੱਦਾਂ ਰਹੀਦਾ। ਕਹਿਣਗੇ ਦੋਸਤੀ ਦੇਖਣੀ ਤੇ ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ। ਤੇ ਵੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਦੀ ਇਸ ਦੋਸਤੀ ਨੂੰ ਹੋਰ ਵਿਸਥਾਰ ਕੀਤਾ ਤੇ ਉਹਨਾਂ ਦੇ ਪਰਥਾਏ ਤਿੰਨ ਸ਼ਬਦ, ਉਹਨਾਂ ਦਾ ਨਾਮ ਲੈ ਕੇ ਉਹਨਾਂ ਦੇ ਪਰਥਾਏ ਤਿੰਨ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੇ ਨੇ। ਦੋਸਤੀ ਦਾ ਆ ਹੈ ਅਸਲੀ। ਅਸੀਂ ਦੋਸਤ ਉਹੋ ਜਿਹੇ ਬਣਾਉਂਦੇ, ਪੈਸੇ ਵਾਲਾ ਵੱਧ ਹੋਵੇ ਜਾਂ ਘੱਟ ਵੱਧ ਹੋਵੇ, ਇਹੋ ਜਿਹਾ ਵੇਖਦੇ। ਅਸੀਂ ਗੁਣਾਂ ਵਾਲਾ ਦੋਸਤ ਬਣਾਈਏ, ਜਿਹਦੇ ਕੋਲ ਗੁਣ ਮਿਲਦੇ ਨੇ ਨਾ ਕੁਝ, ਅਸੀਂ ਉਹਨੂੰ ਆਪਣਾ ਦੋਸਤ ਬਣਾਈਏ। ਜਿਹਦੇ ਕੋਲ ਕੁਝ ਮਿਲਣਾ ਹੀ ਨਹੀਂ ਕਿ ਗੁਣ, ਅਸੀਂ ਪੈਸੇ ਵੱਲ ਨਹੀਂ ਦੇਖੀਏ, ਪੈਸਾ ਬਹੁਤ ਜ਼ਿਆਦਾ, ਅਸੀਂ ਵੇਖੀਏ ਉਹਦੇ ਕੋਲ ਗੁਣ ਕਿੰਨੇ, ਕੁਆਲਿਟੀ ਕਿੰਨੀ ਹੈ, ਉਹਦੇ ਕੋਲ ਬੋਲ ਚਾਲ ਦਾ ਜਿਹੜਾ ਢੰਗ ਤਰੀਕਾ ਕਿੰਨੀ ਮਿਠਾਸ ਲੈ ਕੇ ਬੈਠਾ ਹੈ, ਕਿੰਨਾ ਉਹਦਾ ਵਧੀਆ ਜੀਵਨ ਹੈ, ਚਾਰ ਬੰਦਿਆਂ ਤੋਂ ਜਿਹੜਾ ਨਾਮਣਾ ਹੈ, ਅਸੀਂ ਦੋਸਤ ਉਹਨੂੰ ਬਣਾਈਏ। ਜੇ ਚਾਰ ਬੰਦਿਆਂ 'ਚ ਉਹਦਾ ਨਾਮ ਨਾ, ਤੁਸੀਂ ਵੀ ਉਹਦੇ ਨਾਲ ਜੁੜੋਗੇ, ਤੁਹਾਡਾ ਨਾਮ ਨਾ ਵੀ ਬਣੇਗਾ। ਤੇ ਜਿਹੜਾ ਚਾਰ ਬੰਦਿਆਂ ਦੇ ਵਿੱਚ ਹਰ ਸਮੇਂ ਉਹਦੇ ਬਾਰੇ ਦੱਸਿਆ ਜਾਂਦਾ ਵੀ ਇਹਦਾ ਕਿਰਦਾਰ ਸਹੀ ਨਹੀਂ ਹੈ, ਇਹਦਾ ਕਰੈਕਟਰ ਸਹੀ ਨਹੀਂ ਹੈ, ਤਾਂ ਉਹਦੀ ਦੋਸਤੀ ਆਪਾਂ ਪ੍ਰਵਾਨ ਨਹੀਂ ਕਰ ਸਕਦੇ, ਕਿਉਂਕਿ ਜੋ ਉਸ ਦੇ ਦੋਸਤ ਤੋਂ ਲੱਗੇਗੀ ਉਹ ਵੀ ਸਾਡੇ ਨਾਲ ਲੱਗੇਗੀ। ਸੋ ਕਹਿਣ ਤੋਂ ਭਾਵ ਕੀ ਹੈ, ਭਗਤ ਕਬੀਰ ਸਾਹਿਬ ਜੀ ਆਖਣ ਲੱਗੇ ਦੁਨੀਆ ਦੇ ਅੰਦਰ ਨਾ ਤੇ ਮੇਰਾ ਕੋਈ ਸਾਥੀ ਹੈ ਤੇ ਨਾ ਮੈਂ ਕਿਸੇ ਦਾ ਸਾਥੀ। ਕਾਰਨ ਕਿਉਂਕਿ ਇਹ ਦੁਨੀਆ ਜਿਹੜੀ ਹੈ ਨਾ, ਇੱਕ ਜਿਵੇਂ ਆਪਾਂ ਟ੍ਰੇਨਾਂ ਦਾ ਬੱਸਾਂ ਦਾ ਸਫ਼ਰ ਕਰਦੇ ਆ ਨਾ, ਤੇ ਬੱਸਾਂ ਵਿੱਚ ਵੀ ਕਿੰਨੇ ਵੀਹ ਪੰਜਾਹ ਸੌ ਜਾਣੇ ਹੁੰਦੇ ਆ, ਉਹ ਅਗਲੇ ਦਿਨ ਮਿਲਦੇ ਆਪਾਂ ਨੂੰ ਸੇਮ। ਟ੍ਰੇਨ ਵਿੱਚ ਆਪਾਂ ਸਫ਼ਰ ਕੀਤਾ, ਸੇਮ ਮਿਲਦੇ ਆਪਾਂ ਨੂੰ।
ਕਿਤੇ ਵੀ ਕੀਤਾ ਸਫ਼ਰ ਨਾ, ਕਿਸੇ ਵੀ ਚੀਜ਼ ਵਿੱਚ, ਫਲਾਈਟ ਦੇ ਵਿੱਚ ਕੀਤਾ ਹੈ, ਫੈਰੀ ਦੇ ਵਿੱਚ ਕੀਤਾ ਹੈ, ਕਿਸੇ ਵਿੱਚ ਕੀਤਾ ਹੈ, ਜਿਹੜਾ ਇੱਕ ਵਾਰੀ ਤੁਹਾਨੂੰ ਪੂਰ ਮਿਲ ਗਿਆ, ਦੂਜੀ ਵਾਰ ਤੁਹਾਡਾ ਮਿਲਾਪ ਨਹੀਂ ਹੋਣਾ। ਦੋ ਚਾਰ ਬੰਦੇ ਹੋ ਸਕਦਾ ਮਿਲ ਸਕਦੇ ਨੇ, ਜਿਤਨੇ ਲੋਕ ਮਿਲੇ ਸੀ ਨੇ ਜਿਨ੍ਹਾਂ ਨਾਲ ਸਫ਼ਰ ਕੀਤਾ ਉਹ ਕਦੇ ਨਹੀਂ ਮਿਲਦਾ। ਕਹਿਣ ਲੱਗੇ ਇਸ ਕਰਕੇ ਇਹ ਦੁਨੀਆ ਦਾ ਇਹ ਦਸਤੂਰ ਇੱਦਾਂ ਹੈ, ਮੇਰੇ ਨਾਲ ਕਿੰਨੇ ਆਏ ਹੋਣਗੇ, ਕਿੰਨੇ ਚਲੇ ਗਏ ਤੇ ਕਿੰਨਿਆਂ ਨੇ ਚਲੇ ਜਾਣਾ। ਤੇ ਕਹਿਣ ਲੱਗੇ ਇਸ ਕਰਕੇ ਮੈਂ ਕਿਸੇ ਦਾ ਸਾਥੀ ਨਹੀਂ ਤੇ ਨਾ ਹੀ ਮੇਰਾ ਕੋਈ ਸਾਥੀ ਹੈ। ਜਿਹਨੇ ਇਹ ਰਚਨਾ ਰਚਾਇਆ ਤਿਸ ਹੀ ਮਾਹਿ ਸਮਾਏ। ਕਹਿਣਗੇ ਜਿਹਨੇ ਇਹ ਰਚਨਾ ਰਚੀ ਹੈ ਨਾ, ਜਿਹਨੇ ਇਹ ਸਾਰਾ ਸਿਸਟਮ ਤਿਆਰ ਕੀਤਾ ਹੈ ਮਾਲਕ ਵਾਹਿਗੁਰੂ ਪਰਮਾਤਮਾ ਨੇ, ਕਹਿਣ ਲੱਗੇ ਉਹ ਉਹਦੇ ਹੀ ਗੁਣਾਂ ਨੂੰ ਗਾਉਣਾ ਚਾਹੀਦਾ ਹੈ। ਤਿਸ ਹੀ ਮਾਹਿ ਸਮਾਏ, ਉਹਦੇ ਵਿੱਚ ਸਮਾਉਣਾ ਚਾਹੀਦਾ ਹੈ। ਤੇ ਸਮਾਉਣ ਦੇ ਲਈ ਉਹਦੇ ਵਰਗਾ ਸੁਭਾਅ ਸਾਨੂੰ ਧਾਰਨ ਕਰਨਾ ਪੈਣਾ। ਤੇ ਦੂਸਰਾ ਸ਼ਲੋਕ ਕਹਿਣ ਲੱਗੇ ਕਬੀਰ ਸਾਹਿਬ ਜੀ ਆਖਦੇ, ਕਬੀਰ ਕੀਚੜ ਆਟਾ ਗਿਰ ਪਰਿਆ। ਕੀਚੜ ਦਾ ਅਰਥ ਚਿੱਕੜ, ਆਟਾ ਆਪਾਂ ਨੂੰ ਪਤਾ ਵੀ ਆਟਾ ਜਿਹੜਾ, ਤੇ ਪਹਿਲੇ ਸਮਿਆਂ ਦੇ ਅੰਦਰ ਜਿਹੜਾ ਸੀ ਨਾ, ਹੱਥ ਦੇ ਨਾਲ ਤੁਹਾਨੂੰ ਪਤਾ ਹੋਣਾ ਚੱਕੀ ਦੇ ਜਿਹੜੀ ਘੁਮਾ ਕੇ ਪੀਸਿਆ ਜਾਂਦਾ ਸੀ, ਉਹਨੂੰ ਹੱਥ ਚੱਕੀ ਕਹਿੰਦੇ ਸੀ। ਕਹਿਣ ਲੱਗੇ ਕਬੀਰ ਕੀਚੜੇ ਆਟਾ ਗਿਰ ਪਰਿਆ ਕਿਛੂ ਨਾ ਆਇਓ ਹਾਥ। ਕਹਿਣ ਲੱਗੇ ਇੱਕ ਸੁਆਣੀ ਮਾਤਾ ਨੇ ਚੱਕੀ ਦੇ ਉੱਪਰ ਆਟਾ ਪੀਸਿਆ, ਪੀਸ ਕੇ ਮਿਹਨਤ ਕੀਤੀ, ਉਸ ਆਟੇ ਨੂੰ ਪੀਸ ਕੇ ਲੈ ਰਹੀ ਲਿਆ ਰਹੀ ਹੈ। ਰਸਤੇ ਵਿੱਚ ਚਿੱਕੜ ਸੀ ਤੇ ਉਸ ਚਿੱਕੜ ਵਿੱਚ ਉਹਦੇ ਕੋਲ ਹੱਥ ਤੋਂ ਉਹ ਆਟਾ ਡਿੱਗ ਪਿਆ ਤੇ ਉਹ ਚਿੱਕੜ ਵਿੱਚ ਮਿਲ ਗਿਆ, ਉਹ ਖਾਣ ਯੋਗ ਨਹੀਂ ਰਿਹਾ। ਹੁਣ ਕਹਿਣ ਲੱਗੇ ਕਿਹੜਾ ਖਾਣ ਯੋਗ ਸੀ? ਕਹਿਣ ਲੱਗੇ ਪੀਸਤ ਪੀਸਤ ਚਾਬਿਆ। ਜਦੋਂ ਪੀਸਿਆ ਜਾ ਰਿਹਾ ਸੀ ਨਾ, ਜਦੋਂ ਉਹ ਸੁਆਣੀ ਮਾਤਾ ਪੀਹ ਰਹੀ ਸੀ ਆਟੇ ਨੂੰ, ਕਹਿਣ ਲੱਗੇ ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਕਹਿਣ ਲੱਗੇ ਜਦੋਂ ਉਹ ਸੁਆਣੀ ਮਾਤਾ, ਉਹ ਸੁਆਣੀ ਭੈਣ ਆਟਾ ਪੀਹ ਰਹੀ ਸੀ, ਜਦੋਂ ਉਹਨੇ ਉਸ ਪੀਸੇ ਹੋਏ ਆਟੇ ਦੇ ਵਿੱਚੋਂ ਥੋੜ੍ਹੇ ਦਾਣੇ ਮੂੰਹ 'ਚ ਪਾ ਲਏ, ਉਹੀ ਉਹਦੇ ਨਾਲ ਉਹੀ ਉਹਨੂੰ ਬਚੇ, ਬਾਕੀ ਸਾਰਾ ਆਟਾ ਚਿੱਕੜ 'ਚ ਡਿੱਗ ਪਿਆ। ਹੁਣ ਇੱਥੇ ਭਗਤ ਕਬੀਰ ਸਾਹਿਬ ਜੀ ਗੱਲ ਸਮਝਾਉਣਾ ਕੀ ਚਾਹੁੰਦੇ ਨੇ? ਹੁਣ ਵੇਖੋ, ਅਸੀਂ ਇਸ ਗੁਰੂਦੁਆਰੇ ਦੇ ਅੰਦਰ ਬੈਠੇ ਹਾਂ, ਜਿਹੜੀ ਗੱਲ ਅਸੀਂ ਇੱਥੇ ਬੈਠਿਆਂ ਬੈਠਿਆਂ ਸੁਣ ਲਈ, ਗ੍ਰਹਿਣ ਕਰ ਲਈ, ਧਾਰਨ ਕਰ ਲਈ, ਉਹ ਨਿਭਣੀ ਨਾਲ। ਤੇ ਜਿਹੜੀ ਅਸੀਂ ਗ੍ਰਹਿਣ ਨਾ ਨਾ ਕੀਤੀ, ਜਿਹੜੀ ਗ੍ਰਹਿਣ ਕਰ ਲਈ ਉਹ ਨਿਭ ਜਾਵੇਗੀ, ਜਿਹੜੀ ਗ੍ਰਹਿਣ ਨਹੀਂ ਨਾ ਕੀਤੀ ਉਹ ਨਿਭਣੀ ਨਹੀਂ। ਉਹ ਰਸਤੇ ਵਿੱਚ ਜਾਂਦੇ ਆ ਨਾ, ਬਾਹਰ ਜਾਂਦੇ ਜਾਂਦੇ ਭੁੱਲ ਜਾਣੀਆਂ ਸਾਰੀਆਂ ਗੱਲਾਂ। ਜੋ ਅਸੀਂ ਕੀਰਤਨ ਦੇ ਰੂਪ ਵਿੱਚ ਬਾਣੀ ਨੂੰ ਸ਼ਰਵਣ ਕਰ ਲਿਆ, ਕਥਾ ਦੇ ਰੂਪ ਵਿੱਚ ਬਾਣੀ ਨੂੰ ਸ਼ਰਵਣ ਕਰ ਲਿਆ, ਵਿਚਾਰ ਨੂੰ ਸ਼ਰਵਣ ਕਰ ਲਿਆ, ਗੁਰਬਾਣੀ ਪੜ੍ਹੀ ਜਾ ਰਹੀ ਹੈ, ਗੁਰਬਾਣੀ ਪੜ੍ਹਦੇ ਪੜ੍ਹਦੇ ਜਿਹੜੀ ਗੁਰਬਾਣੀ ਦਾ ਸ਼ਬਦ ਚੱਲਿਆ, ਜਿਹੜੀ ਗੁਰਬਾਣੀ ਚੱਲੀ, ਉਸ ਵਿੱਚੋਂ ਜੋ ਸਿੱਖਿਆ ਮਿਲਦੀ ਹੈ, ਪੜ੍ਹਦਿਆਂ ਪੜ੍ਹਦਿਆਂ ਜਿਨ੍ਹਾਂ ਨੇ ਉਸ ਵਿੱਚੋਂ ਗੁਣਾਂ ਨੂੰ ਲੈ ਲਿਆ, ਉਸ ਵਿਚਾਰ ਨੂੰ ਜੀਵਨ 'ਚ ਹੰਢਾ ਲਿਆ, ਕਹਿਣ ਲੱਗੇ ਉਹੀ ਨਿਭਣੀ ਹੈ। ਜਦੋਂ ਬੰਦਾ ਬਾਹਰ ਚਲੇ ਜਾਂਦਾ ਨਾ, ਇਸ ਮਾਹੌਲ ਤੋਂ ਬਾਹਰ ਜਾਵਾਂਗੇ ਤੇ ਅਸੀਂ ਦੁਨਿਆਵੀ ਮਾਹੌਲ, ਸਮਾਜਿਕ ਜਿਹੜਾ ਮਾਹੌਲ ਸਾਡਾ ਕ੍ਰੀਏਟ ਕੀਤਾ ਹੋਇਆ, ਉਹਦੇ ਵਿੱਚ ਅਸੀਂ ਜਾ ਕੇ ਫਸ ਜਾਵਾਂਗੇ।
ਹੁਣ ਕਹਿਣਗੇ ਕੀਚੜ, ਕੀਚੜ ਕੀ ਹੈ? ਪਾਵਨ ਬਾਣੀ ਅੰਦਰ ਆਪਾਂ ਪੜ੍ਹ ਕੇ ਹਟੇ ਹਾਂ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ। ਪੰਕ ਜੋ ਮੋਹ, ਪੰਕਜ ਦਾ ਅਰਥ ਹੈ ਚਿੱਕੜ। ਤੇ ਕਹਿਣਗੇ ਚਿੱਕੜ ਕਿਹੜਾ? ਕਹਿਣਗੇ ਪੰਕਜ ਮੋਹ ਪਗ ਨਹੀਂ ਚਾਲੇ। ਮੋਹ ਦਾ ਚਿੱਕੜ ਹੈ, ਜਿਹੜਾ ਮੋਹ ਦੇ ਚਿੱਕੜ ਵਿੱਚ ਡਿੱਗ ਪਵੇਗਾ। ਜਦੋਂ ਗੁਰਬਾਣੀ ਸੁਣ ਕੇ ਗਿਆ, ਨਹੀਂ ਉਹਨੇ ਧਾਰਨ ਕੀਤੀ, ਮੋਹ ਦੇ ਵਿੱਚ ਲਿਪਟ ਗਿਆ ਨਾ, ਉਹ ਨਾਲ ਹੀ ਨਿਭਣੀ। ਕਹਿਣਗੇ ਜਦੋਂ ਇੱਥੇ ਅਸੀਂ ਬੈਠਿਆਂ ਬੈਠੇ ਜਿਸ ਵਿਚਾਰ ਨੂੰ ਅਸੀਂ ਕੰਨਾਂ ਦੇ ਨਾਲ ਸੁਣ ਕੇ ਹਿਰਦੇ ਦੇ ਅੰਦਰ ਵਸਾ ਲਿਆ, ਕਹਿਣਗੇ ਨਿਭਣੀ ਉਹੀ ਗੱਲ ਹੈ, ਉਹੀ ਚੀਜ਼ ਨੇ ਸਾਡੇ ਨਾਲ ਨਿਭਣਾ ਹੈ ਜਿਹੜੀ ਅਸੀਂ ਸ਼ਰਵਣ ਕਰ ਲਈ, ਧਾਰਨ ਕਰ ਲਈ, ਜਿਹੜੀ ਗ੍ਰਹਿਣ ਕਰ ਲਈ। ਮੰਨ ਕੇ ਚੱਲੋ ਆਟਾ ਪੀਂਹਦਿਆਂ ਪੀਂਹਦਿਆਂ ਆਟਾ ਤੇ ਡੁੱਲ ਗਿਆ, ਕਿਸੇ ਕੰਮ ਨਾ ਆਇਆ, ਪਰ ਜਿਹੜਾ ਉਹਨੇ ਚੱਬਿਆ ਸੀ ਨਾ ਪੀਂਦਿਆਂ ਪੀਂਦਿਆਂ ਉਹ ਕੰਮ ਆ ਗਿਆ, ਕਿਉਂਕਿ ਉਹਦੇ ਮੂੰਹ ਚਲੇ ਗਿਆ, ਉਹਦੇ ਪੇਟ ਚਲੇ ਗਿਆ, ਉਹਦੀ ਭੁੱਖ ਮਿਟਾ ਦਿੱਤੀ। ਇਸ ਤਰ੍ਹਾਂ ਗੁਰਬਾਣੀ ਦੀ ਵਿਚਾਰ ਹੈ। ਜਦੋਂ ਅਸੀਂ ਗੁਰਬਾਣੀ ਦੀ ਵਿਚਾਰ ਗੁਰਦੁਆਰੇ ਆਣ ਕੇ ਕਿਤੇ ਵੀ ਸਮਾਗਮ ਹੁੰਦਾ ਹੈ, ਬੈਠ ਕੇ ਜਿਹੜੀ ਚੀਜ਼ ਅਸੀਂ ਉੱਥੇ ਸੁਣ ਲੈਂਦੇ ਹਾਂ ਨਾ, ਉਹੀ ਸਾਡੇ ਨਾਲ ਨਿਭਣੀ ਹੈ, ਨਹੀਂ ਤੇ ਬਾਕੀ ਗੱਲਾਂ ਸਾਨੂੰ ਭੁੱਲ ਜਾਂਦੀਆਂ ਨੇ। ਤੇ ਉਹ ਕਿੱਦਾਂ ਸੁਣਨੀ ਆਪਾਂ ਆਣ ਕੇ? ਜਦੋਂ ਸਾਡਾ ਮਨ ਇਕਾਗਰ ਹੋਵੇਗਾ, ਜਦੋਂ ਸਾਡੇ ਮਨ ਦੇ ਅੰਦਰ ਹੋਰ ਕੋਈ ਫੁਰਨਾ ਨਹੀਂ ਹੋਵੇਗਾ, ਘਰ ਦੇ ਕੰਮਾਂ ਦਾ ਨਹੀਂ ਹੋਵੇਗਾ, ਬਾਹਰ ਸਾਡਾ ਧਿਆਨ ਨਹੀਂ ਹੋਵੇਗਾ, ਜਦੋਂ ਸਾਡਾ ਇਕਾਗਰ ਹੋਵੇਗਾ ਨਾ ਚਿੱਤ ਵੀ ਨਹੀਂ ਭਾਈ ਜਿਸ ਕਾਰਜ ਲਈ ਮੈਂ ਇੱਥੇ ਬੈਠਾ ਹਾਂ ਮੈਨੂੰ ਇਹਦੇ ਵਿੱਚੋਂ ਲਾਭ ਮਿਲਣਾ ਚਾਹੀਦਾ ਹੈ। ਤੇ ਵੱਧ ਤੋਂ ਵੱਧ ਲਾਭ ਕਿੱਦਾਂ ਮਿਲਣਾ? ਜਦੋਂ ਅਸੀਂ ਆਪਣੇ ਚਿੱਤ ਨੂੰ ਇਕਾਗਰ ਕਰਾਂਗੇ। ਜਦੋਂ ਅਸੀਂ ਚਿੱਤ ਇਕਾਗਰ ਨਾ ਕੀਤਾ ਸਾਨੂੰ ਲਾਭ ਨਹੀਂ ਹੋਣਾ। ਚਿੱਤ ਇਕਾਗਰ ਕਰਕੇ ਜਿਹੜੀ ਗੁਰੂ ਦੀ ਵਿਚਾਰ ਜੋ ਇੱਥੇ ਸਾਡੇ ਇਹ ਕਲਾਸ ਹੈ, ਇਸ ਕਲਾਸ 'ਚ ਜੋ ਵਰਤਾਇਆ ਜਾ ਰਿਹਾ, ਜੋ ਦੱਸਿਆ ਜਾ ਰਿਹਾ, ਉਹਨੂੰ ਅਸੀਂ ਧਾਰਨ ਕਰਨਾ, ਵੱਧ ਤੋਂ ਵੱਧ ਇਸ ਚੀਜ਼ ਨੂੰ ਧਾਰਨ ਕਰਕੇ ਜੀਵਨ ਦੇ ਅੰਦਰ ਕਮਾਉਣਾ ਹੈ। ਤੇ ਜਿਹੜਾ ਕਮਾ ਲੈਂਦਾ ਹੈ ਨਾ, ਉਹਦਾ ਜੀਵ ਇਸ ਦੁਨੀਆ ਦੇ ਅੰਦਰ ਨਾਮਣਾ ਬਣ ਜਾਂਦਾ ਹੈ। ਇਤਿਹਾਸ ਦੇ ਪੰਨਿਆਂ ਦੇ ਵਿੱਚ ਉਹਦਾ ਨਾਮ ਬੜੇ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਂਦਾ ਹੈ ਕਿ ਉਸ ਨੇ ਇੱਕ ਜੀਵਨ ਦੇ ਅੰਦਰ ਗੁਰਬਾਣੀ ਦੇ ਅਨੁਸਾਰ ਕਮਾਈ ਕੀਤੀ ਤੇ ਬੜਾ ਵਧੀਆ ਜੀਵਨ ਬਣਾਇਆ। ਤੇ ਜਿਹਨੇ ਨਹੀਂ ਕਮਾਈ ਕੀਤੀ ਉਹਦਾ ਨਾਮ ਨਾ ਨਹੀਂ ਹੁੰਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹਿਣਗੇ ਨਾਮ ਰਹਿੰਦਾ, ਨਾਮ ਨੇ ਰਹਿਣਾ, ਸਾਧੂ ਪਰਮਾਤਮਾ ਰਹੇਗਾ, ਤੇ ਜਿਹੜਾ ਉਹਦੇ ਨਾਲ ਜੁੜੇਗਾ ਉਹ ਵੀ ਰਹੇਗਾ। ਹੁਣ ਵੇਖੋ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਚੌਦਾਂ ਸੌ ਉਣਹੱਤਰ ਈਸਵੀ ਨੂੰ ਇਸ ਦੁਨੀਆ ਦੇ ਅੰਦਰ ਪ੍ਰਕਾਸ਼ ਲੈਂਦੇ ਨੇ, ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ। ਅੱਜ ਕਿੰਨੀ ਹੋ ਗਈ ਜੀ? ਬੋਲੋ ਜੀ ਕਿੰਨੀ ਹੋ ਗਈ ਜੀ? ਵੀਹ ਸੌ ਚੌਵੀ ਹੋ ਗਿਆ ਨਾ। ਤੇ ਵੀਹ ਸੌ ਚੌਵੀ ਚੋਂ ਚੌਦਾਂ ਸੌ ਉਣਹੱਤਰ ਘਟਾ ਦਿਓ, ਕਿੰਨੇ ਬਚਦੇ ਨੇ?
ਬੋਲੋ ਜੀ, ਸਾਢੇ ਪੰਜ ਸੌ ਸਾਲ ਤੋਂ ਉੱਪਰ ਬਣਦਾ ਸਮਾਂ। ਸਾਢੇ ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਹੋਏ। ਅਸੀਂ ਵੇਖਿਆ ਜੀ? ਤੁਸੀਂ ਵੇਖਿਆ? ਨਾ ਮੈਂ ਵੇਖਿਆ, ਨਾ ਤੁਸੀਂ ਦੇਖਿਆ। ਬੋਲੋ ਜੀ, ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ ਨੇ? ਕਿਸੇ ਨੇ ਵੇਖਿਆ ਗੁਰੂ ਨਾਨਕ ਪਾਤਸ਼ਾਹ ਕਿੱਦਾਂ ਦੇ ਸਨ? ਭਾਈ ਮਰਦਾਨਾ ਜੀ ਦੇਖੇ ਹੋਣ? ਨਹੀਂ ਨਾ ਦੇਖੇ। ਪਰ ਅੱਜ ਉਹਨਾਂ ਦਾ ਨਾਮ ਆਪਾਂ ਲੈ ਰਹੇ ਨੇ ਨਾ, ਅੱਜ ਆਪਾਂ ਉਹਨਾਂ ਦੀ ਗੁਰਬਾਣੀ ਉਚਾਰਨ ਕੀਤੀ ਹੋਈ ਪੜ੍ਹ ਰਹੇ ਹਾਂ ਨਾ, ਉਹਨਾਂ ਦੀ ਬਾਣੀ ਦੀ ਵਿਚਾਰ ਕੀਤੀ ਜਾ ਰਹੀ ਹੈ ਨਾ, ਉਹਨਾਂ ਦੇ ਨਾਮ ਤੇ ਦੁਆਰਾ ਬਣਿਆ ਹੋਇਆ ਨਾ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਧਰਮ ਚਲਾਇਆ ਸੀ ਉਹ ਧਰਮ ਚੱਲ ਰਿਹਾ ਨਾ। ਤੇ ਕਦੋਂ ਦੀ ਗੱਲ ਹੈ ਜੀ? ਸਾਢੇ ਪੰਜ ਸੌ ਸਾਲ ਪਹਿਲਾਂ ਦੀ ਗੱਲ ਅੱਜ ਅਸੀਂ ਕਰ ਰਹੇ ਹਾਂ। ਇਹਦਾ ਅਰਥ ਕੀ ਹੈ? ਜਿਹੜਾ ਸੱਚ ਨਾਲ ਜੁੜਦਾ ਨਾ, ਸਰੀਰ ਕਰਕੇ ਤੇ ਨਹੀਂ ਰਹਿੰਦਾ, ਸਰੀਰ ਕਰਕੇ ਅਸੀਂ ਵੀ ਨਹੀਂ ਰਹਿਣਾ ਤੇ ਨਾ ਗੁਰੂ ਨਾਨਕ ਪਾਤਸ਼ਾਹ ਜੀ ਰਹੇ। ਇਹ ਵੀ ਗੱਲ ਹੈ। ਦਸ ਪਾਤਸ਼ਾਹੀਆਂ ਹੋਏ ਨੇ, ਉਹ ਸਰੀਰ ਕਰਕੇ ਨਹੀਂ ਰਹੇ। ਕਿੱਦਾਂ ਰਹੇ ਜੀ? ਗੁਣਾਂ ਕਰਕੇ, ਕੁਆਲਿਟੀ ਕਰਕੇ। ਜਿਨ੍ਹਾਂ ਨੇ ਆਪਣੇ ਆਪ ਨੂੰ ਉਸ ਮਾਲਕ ਵਿੱਚ ਅਭੇਦ ਕਰ ਲਿਆ, ਜਿਹੜੇ ਉਸ ਵਾਹਿਗੁਰੂ ਦੇ ਨਾਲ ਜੁੜ ਗਏ, ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰੋਂ ਹਉਮੈ, ਹੰਕਾਰ, ਦਵੈਸ਼ ਭਾਵਨਾ ਖਤਮ ਕਰ ਲਈ ਨਾ, ਜਦੋਂ ਆਪਣੇ ਵਿੱਚੋਂ ਔਗੁਣਾਂ ਨੂੰ ਬਾਹਰ ਕੱਢਿਆ ਤੇ ਗੁਣਾਂ ਦੇ ਨਾਲ ਮਿਲਾਪ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜਾ ਸੀ ਉਸ ਸਮੇਂ ਆਪਣਾ ਜੀਵਨ ਪਹਿਲਾਂ ਵਧੀਆ ਬਣਾਇਆ, ਉਸ ਕਰਤਾਰ ਦੇ ਹੁਕਮ ਦੇ ਵਿੱਚ ਰਹੇ, ਕਰਤਾਰ ਦੇ ਹੁਕਮ 'ਚ ਰਹਿੰਦਿਆਂ ਰਹਿੰਦਿਆਂ ਆਪਣਾ ਜੀਵਨ ਵਧੀਆ ਬਣਾਇਆ ਤੇ ਸਾਨੂੰ ਬਾਣੀ ਰਾਹੀਂ ਉਹ ਉਪਦੇਸ਼ ਲਿਖ ਕੇ ਦੇ ਗਏ ਨੇ ਕਿ ਵੇਖੋ, ਜੇ ਜੀਵਨ ਬਣਾਉਣਾ, ਜੇ ਉਸ ਵਾਹਿਗੁਰੂ ਨਾਲ ਜੁੜਨਾ ਏ, ਉਸ ਅਕਾਲ ਪੁਰਖ ਦੇ ਨਾਲ ਤੁਸੀਂ ਇੱਕਮਿਕ ਹੋਣਾ ਏ, ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਆਪਣੇ ਜੀਵਨ 'ਚ ਕਮਾ ਲਿਓ। ਜੇ ਤੁਸੀਂ ਕਮਾ ਲਓਗੇ ਤੁਹਾਡਾ ਜੀਵਨ ਉੱਚਾ ਤੇ ਸੁੱਚਾ ਹੋ ਜਾਵੇਗਾ, ਜੇ ਤੁਸੀਂ ਨਹੀਂ ਕਮਾਇਆ ਫਿਰ ਨਹੀਂ ਹੋਣਾ। ਹੁਣ ਕੋਈ ਕਵੇ ਗੱਲਾਂ ਦੇ ਨਾਲ ਆਪਣੇ ਆਪ ਨੂੰ ਕੋਈ ਸੁਹਾਗਣ ਕਵੇ, ਬੋਲੋ ਜੀ, ਪਰ ਉਹ ਉਹਦਾ ਪਤੀ ਨਾ ਹੋਵੇ, ਕਿੱਡੀ ਅਜੀਬ ਜਿਹੀ ਗੱਲ ਹੈ। ਪਤੀ ਹੋਵੇ ਨਾ ਤੇ ਗੱਲਾਂ ਨਾਲ ਸੁਹਾਗਣ ਕਹੇ ਮੈਂ ਵਿਆਹੀ ਹੋਈ ਹਾਂ, ਕਿੱਦਾਂ ਹੋ ਮੰਨ ਲਵਾਂਗੇ ਜੀ? ਕਿਉਂਕਿ ਪਤੀ ਦਾ ਹੋਣਾ ਹੀ ਸੁਹਾਗਣ ਦੀ ਨਿਸ਼ਾਨੀ ਹੈ। ਪਤੀ ਦਾ ਹੋਣਾ ਹੀ, ਬੋਲੋ ਜੀ, ਸੁਹਾਗਣ ਦੀ ਨਿਸ਼ਾਨੀ ਹੈ। ਤੇ ਜੇ ਕੋਈ ਉਦਾਂ ਹੀ ਸ਼ਿੰਗਾਰ ਕਰਕੇ ਬੈਠੀ ਰਵੇ, ਪਤੀ ਹੋਵੇ ਨਾ, ਬੋਲੋ ਜੀ, ਉਸ ਨੂੰ ਕਵਾਂਗੇ ਤੂੰ ਪਤਨੀ ਹੈ? ਗੱਲੀਂ ਹਉ ਸੁਹਾਗਣ ਭੈਣੇ, ਅਸੀਂ ਗੱਲਾਂ ਨਾਲ ਸੁਹਾਗਣ, ਅਸੀਂ ਵੀ ਕਹਿੰਦੇ ਵੇਖੋ ਜੀ ਅਸੀਂ ਰੱਬ ਦੇ ਨਾਲ ਇੱਕ ਮਿੱਕ, ਅਸੀਂ ਤੇ ਬੜਾ ਨਾਮ ਜਪਦੇ ਹਾਂ। ਗੱਲੀਂ ਹਉ ਸੁਹਾਗਣ ਭੈਣੇ, ਪਰ ਹੁੰਦਾ ਕਿ ਕੰਤ ਨ ਕਬਹੂ ਮੈਂ ਮਿਲਿਆ। ਕਹਿਣ ਲੱਗੇ ਕੰਤ ਆਪਣੇ ਪਤੀ ਨੂੰ ਕਦੇ ਮਿਲ ਕੇ ਨਹੀਂ ਵੇਖਿਆ, ਕਿੱਦਾਂ ਮਿਲਣਾ ਸੀ? ਕੰਤ ਨੂੰ ਮਿਲਣਾ ਸੀ ਨਾ। ਸਾਡਾ ਕੰਤ ਕੌਣ, ਸਾਡਾ ਖਸਮ ਕੌਣ ਹੈ, ਸਾਡਾ ਪਤੀ ਕੌਣ ਹੈ? ਬੋਲੋ ਜੀ, ਅਕਾਲ ਪੁਰਖ ਵਾਹਿਗੁਰੂ। ਇਸ ਜੱਗ ਮੈਂ ਏਕ ਪੁਰਖ ਹੈ, ਇੱਕੋ ਪੁਰਖ ਹੈ ਇਸ ਜਗਤ ਦੇ ਅੰਦਰ, ਹੋਰ ਸਗਲੀ ਨਾਰ ਸਬਾਈ। ਕਹਿਣ ਲੱਗੇ ਇਸ ਜਗਤ ਦੇ ਅੰਦਰ ਇੱਕੋ ਪੁਰਖ, ਠੀਕ ਹੈ, ਅਸੀਂ ਪੁਰਖ ਇਸਤਰੀ ਇਹ ਹੈ, ਪਰ ਜਿਹੜਾ ਸਾਡਾ ਵੀ ਹੈ ਨਾ, ਸਾਡੇ ਤੋਂ ਵੀ ਜਿਹੜਾ ਇੱਕੋ ਪੁਰਖ ਹੈ ਉਹ ਹੈ ਅਕਾਲ ਪੁਰਖ ਵਾਹਿਗੁਰੂ।
ਹੋਰ ਜਿਤਨੀਆਂ ਵੀ ਅਸੀਂ ਵੀ ਇਹਦੇ ਵਿੱਚ ਆਉਂਦੇ ਹਾਂ, ਅਸੀਂ ਸਾਰੇ ਉਸ ਵਿੱਚ ਆਉਂਦੇ ਹਾਂ। ਹੋਰ ਸਗਲੀ ਨਾਰ, ਨਾਰ ਦਾ ਅਰਥ ਨਾਰੀ, ਇਸਤਰੀਆਂ, ਸਬਾਈ, ਅਸੀਂ ਉਹਦੀਆਂ ਇਸਤਰੀਆਂ ਹਾਂ। ਤੇ ਉਸ ਪਤੀ ਨੂੰ, ਉਸ ਵਾਹਿਗੁਰੂ ਨੂੰ ਖੁਸ਼ ਕਰਨਾ ਤੇ ਕੀ ਕਰਨਾ ਪਵੇਗਾ? ਜਿਵੇਂ ਪਤਨੀ ਸ਼ਿੰਗਾਰ ਕਰਦੀ ਹੈ ਨਾ ਪਤੀ ਦੇ ਲਈ, ਸੁਹਾਗਣ ਹੋਣ ਦੀ ਨਿਸ਼ਾਨੀ ਹੈ ਨਾ ਸ਼ਿੰਗਾਰ ਵੀ। ਤੋ ਕਹਿਣ ਲੱਗੇ ਇਸ ਤਰ੍ਹਾਂ ਅਸੀਂ ਵੀ ਸ਼ਿੰਗਾਰ ਕਰਨਾ। ਕਿਹੜਾ ਸ਼ਿੰਗਾਰ ਕਰਨਾ ਜੀ? ਬਾਬਾ ਫਰੀਦ ਜੀ ਆਖਦੇ ਨੇ, ਕਹਿਣ ਲੱਗੇ ਕਵਨ ਸੋ ਅੱਖਰ ਕਵਨ ਗੁਣ ਕਵਨ ਸੋ ਮਣੀਆਂ ਮੰਤ, ਕਵਨ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ। ਕਹਿਣ ਲੱਗੇ ਕਿਹੜਾ ਸ਼ਿੰਗਾਰ ਹੈ ਜਿਸ ਦੇ ਨਾਲ ਕਰਨ ਦੇ ਨਾਲ ਵਾਹਿਗੁਰੂ ਖੁਸ਼ ਹੋ ਜਾਵੇ। ਕਵਨ ਸੋ ਅੱਖਰ ਕਵਨ ਗੁਣ, ਕਿਹੜਾ ਗੁਣ ਹੈ? ਕਵਨ ਸੋ ਮਣੀਆਂ ਮੰਤ, ਕਿਹੜਾ ਉਹ ਮੰਤਰ ਹੈ ਜਿਸ ਮੰਤਰ ਦੇ ਜਪਣ ਦੇ ਨਾਲ ਉਹ ਵਾਹਿਗੁਰੂ ਪਰਮਾਤਮਾ ਵਸ ਵਿੱਚ ਆ ਜਾਵੇ। ਕਹਿਣ ਲੱਗੇ ਨਿਮਨ ਸੋ ਅੱਖਰ ਖਵਨ ਗੁਣ। ਨਿਉਣਾ ਕੀ ਹੈ ਜੀ? ਨਿਮਨ ਸੋ ਅੱਖਰ, ਆ ਹੈ ਅੱਖਰ ਨਿਉਣਾ। ਅਸੀਂ ਨਿਉਂਦੇ ਨਹੀਂ ਨਾ ਕਿਸੇ ਅੱਗੇ। ਜੇ ਸਾਨੂੰ ਦੋ ਗੱਲਾਂ ਕਰਦਾ ਕੋਈ ਤੇ ਅਸੀਂ ਕਹਿੰਦੇ ਵੀ ਅਸੀਂ ਚਾਰ ਕਰਾਂਗੇ। ਇਹ ਨਿਉਣਾ ਨਹੀਂ ਹੈ, ਇਹ ਅਸੀਂ ਇਹਨੂੰ ਕਹਿੰਦੇ ਨੇ ਵਾਧਾ ਕਰਨਾ, ਇਹ ਨਿਉਣਾ ਨਹੀਂ ਹੈ। ਕਹਿਣ ਲੱਗੇ ਨਿਮਨ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ ਜੀਵਤ, ਉਸ ਪ੍ਰਮਾਤਮਾ ਦੇ ਗੁਣਾਂ ਨੂੰ ਗਾ। ਨਿਉਣਾ ਇਹ ਅੱਖਰ ਹੈ। ਔਰ ਇਹਨਾਂ ਚੀਜ਼ਾਂ ਨੂੰ ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਇਹ ਤਿੰਨ ਵੇਸ ਕਰ ਲਈ ਤਾਂ ਤੇਰੇ ਵਸ ਵਿੱਚ ਕੰਤ ਆ ਸਕਦਾ ਹੈ। ਜੇ ਤਿੰਨੇ ਵੇਸ ਤੂੰ ਨਹੀਂ ਨਾ ਕੀਤੇ, ਕੰਤ ਕਦੇ ਵਸ ਵਿੱਚ ਨਹੀਂ ਆਵੇਗਾ। ਮਾਲਕ ਵਾਹਿਗੁਰੂ ਕਦੇ ਵਸ ਵਿੱਚ ਨਹੀਂ ਆਵੇਗਾ। ਇਹਨਾਂ ਤਿੰਨਾਂ ਵੇਸਾਂ ਨੂੰ, ਭਾਵ ਇਹਨਾਂ ਤਿੰਨਾਂ ਗੁਣਾਂ ਨੂੰ ਆਪਣੇ ਜੀਵਨ ਦੇ ਅੰਦਰ ਲੈ ਕੇ ਆ, ਰੱਬ ਤੇਰੇ ਵਸ ਹੈ। ਫਿਰ ਨਾਨਕ ਸੁਹਾਗਣ ਕੇ ਕਿਆ ਚਿੰਨ੍ਹ ਹੈ? ਹੇ ਨਾਨਕ, ਸੁਹਾਗਣ ਦਾ ਚਿੰਨ੍ਹ ਕੀ ਹੈ? ਕਿੱਥੋਂ ਪਤਾ ਲੱਗਦਾ ਵੀ ਇਹ ਸੁਹਾਗਣ ਹੈ? ਕਹਿਣ ਲੱਗੇ ਅੰਦਰ ਸੱਚ, ਅੰਦਰ ਸੱਚ ਹੋਵੇ। ਚਿੰਨ੍ਹ ਕਿਹੜਾ ਜੀ, ਨਿਸ਼ਾਨੀ ਕਿਹੜੀ ਸੁਹਾਗਣ ਦੀ? ਹੁਣ ਦੇਖ ਲਿਓ, ਜਿਹੜੀਆਂ ਅਸੀਂ ਕਰ ਉਸ ਵਾਹਿਗੁਰੂ ਦੀਆਂ ਅਸੀਂ ਇਸਤਰੀਆਂ ਬਹਾਨਾ ਨਾ, ਕਿੱਦਾਂ ਬਹਾਨਾ ਜੀ? ਕਹਿਣ ਲੱਗੇ ਸੁਹਾਗਣਾ ਬਹਾਨਾ ਨਾ, ਕਿੱਦਾਂ ਬਹਾਨਾ? ਕਹਿਣ ਲੱਗੇ ਨਾਨਕ ਸੁਹਾਗਣ ਕਾ ਕਿਆ ਚਿੰਨ੍ਹ ਹੈ? ਅੰਦਰ ਸੱਚ ਮੁਖ ਉਜਲਾ। ਅੰਦਰ ਸੱਚ ਹੋਵੇ, ਅੰਦਰ ਜਿਹੜਾ ਹਿਰਦਾ ਉਹਦੇ ਵਿੱਚ ਸੱਚ ਟਿਕਿਆ ਹੋਵੇ, ਮੁਖ ਉਜਲਾ, ਮੁਖ ਉਜਲ ਹੋਵੇ, ਭਾਵ ਸਾਫ਼ ਸੁਥਰਾ ਹੋਵੇ, ਬੇਦਾਗ ਹੋਵੇ, ਜੀਵਨ ਦੇ ਅੰਦਰ ਕੋਈ ਦਾਗ ਨਾ ਹੋਵੇ। ਅੰਦਰ ਸੱਚ ਮੁਖ ਉਜਲਾ, ਖਸਮੇ ਮਾਹੀ ਸਮਾਏ, ਜਿਹੜੀਆਂ ਖਸਮ ਦੇ ਵਿੱਚ ਸਮਾਈਆਂ ਰਹਿੰਦੀਆਂ ਨੇ। ਭਾਵ ਸਮਾਉਣ ਦਾ ਅਰਥ ਹੈ ਜੋ ਉਸ ਖਸਮ ਦੇ ਗੁਣ ਨੇ, ਜੋ ਉਸ ਖਸਮ ਦਾ ਸੁਭਾਅ ਹੈ, ਉਸ ਵਾਹਿਗੁਰੂ ਦਾ ਸੁਭਾਅ ਹੈ, ਉਸ ਸੁਭਾਅ ਨੂੰ ਆਪਣੇ ਜੀਵਨ ਅੰਦਰ ਲੈ ਕੇ ਆਉਣਾ। ਉਹਦੇ ਸੁਭਾਅ ਦੇ ਨਾਲ ਪਾਵਨ ਬਾਣੀ ਅੰਦਰ ਆਪਾਂ ਪੜ੍ਹਦੇ ਹਾਂ, ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਭਗਤਾਂ ਦੀ ਚਾਲ ਕਿਹੜੀ ਹੈ? ਚਾਲ ਦਾ ਅਰਥ ਹੀ ਸੁਭਾਅ ਹੈ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਚਾਲ ਕਿਹੜੀ ਹੈ ਗੁਰੂ ਦੀ?
ਕਿ ਗੁਰੂ ਸਾਹਿਬ ਜੀ ਦੌੜ ਜ਼ਿਆਦਾ ਤੁਰਦੇ ਨੇ ਤੇਜ਼, ਆਪਾਂ ਤੇ ਇਹੋ ਚਾਲ ਸਮਝਦੇ ਨਾ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹੇ ਗੁਰ ਸਿੱਖੋ, ਗੁਰੂ ਦੀ ਚਾਲ ਚੱਲੋ। ਕਿਹੜੀ ਚਾਲ? ਜੋ ਗੁਰ ਕਹੈ, ਜੋ ਗੁਰੂ ਸਾਹਿਬ ਜੀ ਬਾਣੀ ਰਾਹੀਂ ਕਹਿ ਰਹੇ ਨੇ, ਜੋ ਗੁਰ ਕਹੇ ਸੋਈ ਭਲ ਮਾਨੋ, ਉਸ ਨੂੰ ਭਲਾ ਕਰਕੇ ਮੰਨ ਲਓ ਬਸ। ਗੁਰੂ ਸਾਹਿਬ ਜੀ ਸਾਡੇ ਲਈ ਕਦੇ ਮਾੜਾ ਸੋਚ ਨਹੀਂ ਸਕਦੇ, ਨਾ ਮਾੜਾ ਕਰ ਸਕਦੇ ਨੇ। ਗੁਰੂ ਸਾਹਿਬ ਜੀ ਹਮੇਸ਼ਾ ਹੀ ਸਾਡਾ ਭਲਾ ਕਰਦੇ ਨੇ। ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰੂ ਤੇ ਸਾਰਿਆਂ ਦਾ ਸਦਾ ਲਈ ਭਲਾ ਹੀ ਕਰਦੇ ਨੇ। ਉਹ ਵੱਖਰੀ ਗੱਲ ਹੈ, ਅਸੀਂ ਭਲਾ ਕਰਨ ਵਾਲੇ ਪਾਸੇ ਨਹੀਂ ਆਉਂਦੇ। ਅਸੀਂ ਕਦੇ ਭਲਾ ਮੰਗਿਆ ਜ਼ਰੂਰ, ਭਲਾ ਕੀਤਾ ਨਹੀਂ। ਭਲਾ ਮੰਗਣਾ ਤੇ ਭਲਾ ਕਰਨਾ ਦੋਨਾਂ ਵਿੱਚ ਅੰਤਰ ਹੈ। ਇੱਕ ਚੀਜ਼ ਪ੍ਰੈਕਟੀਕਲ ਕਰਨੀ, ਇੱਕ ਗੱਲੀਂ ਬਾਤੀਂ ਕਰਨੀ, ਦੋਨਾਂ ਵਿੱਚ ਅੰਤਰ ਹੈ। ਭਲਾ ਮੰਗਿਆ ਤੇ ਉਹਦਾ ਕੀ ਜ਼ਿਆਦਾ ਉਹ ਗੁਣ ਕਦੋਂ ਬਣਨਾ ਸੀ? ਜਦੋਂ ਅਸੀਂ ਭਲਾ ਕਰਦੇ। ਭਲਾ ਕਿੱਦਾਂ ਕਰਨਾ? ਜੋ ਕੁਝ ਸਾਡੇ ਕੋਲ ਹੈ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਕਿਸੇ ਦੀ ਮਦਦ ਕਰ ਦਈਏ, ਕੋਈ ਲੋੜਵੰਦ ਦੀ। ਵੈਸੇ ਤੇ ਸਾਡੇ ਕੋਲ ਜੋ ਦਿੱਤਾ ਹੈ ਉਹ ਮਾਲਕ ਦਾ ਹੈ, ਅਸੀਂ ਉਹਦੇ ਕੋਈ ਮਾਲਕ ਨਹੀਂ ਹਾਂ। ਹਮ ਭੀਖਕ ਭਿਖਾਰੀ ਤੇਰੇ, ਅਸੀਂ ਭਿਖਾਰੀ ਹਾਂ, ਉਹ ਮਾਲਕ ਤੋਂ ਮੰਗਦੇ ਹਾਂ। ਪਰ ਜੇ ਕੋਈ ਲੋੜਵੰਦ ਹੈ ਨਾ, ਲੋੜਵੰਦ, ਅਸਲੀ ਸੇਵਾ ਪਤਾ ਕੀ ਹੈ? ਲੋੜਵੰਦ ਉਹਦੀ ਮਦਦ ਕਰੋ। ਇਨਸਾਨੀਅਤ ਇਹ ਹੈ। ਅਸੀਂ ਕੀ ਹੈ ਜੀ, ਜਿਹਦੀ ਮਦਦ ਕਰਨੀ ਹੁੰਦੀ ਹੈ ਉਹਦੀ ਕਰਦੇ ਨਹੀਂ ਹੈ, ਤੇ ਜਿਹਦੀ ਮਦਦ ਨਹੀਂ ਕਰਨੀ, ਜਿੱਥੇ ਲੋੜ ਹੀ ਨਹੀਂ ਕੁਝ, ਉੱਥੇ ਅਸੀਂ ਕਰੀ ਜਾਂਦੇ ਹਾਂ। ਬੋਲੋ ਜੀ, ਕਰਦੇ ਕਿ ਨਹੀਂ ਕਰਦੇ? ਜਿਹਦੀ ਅਸਲੀਅਤ ਵਿੱਚ ਜਿਸ ਰੱਬ ਦੇ ਬਣਾਈਆਂ ਹੋਈਆਂ ਮੂਰਤੀਆਂ ਦੀ ਅਸੀਂ ਵੇਖੋ ਮਦਦ ਕਰਨੀ ਸੀ, ਕੀਤੀ ਨਹੀਂ ਅਸੀਂ। ਰੱਬ ਦੀਆਂ ਮੂਰਤੀਆਂ ਭਾਵ ਅਸੀਂ ਸਾਰੇ ਮਨੁੱਖ, ਰੱਬ ਦੀਆਂ ਮੂਰਤੀਆਂ ਦੀ ਅਸੀਂ ਉਹਦੇ ਨਾਲ ਭੇਦਭਾਵ ਕਰਦੇ ਹਾਂ। ਜਾਤ ਪਾਤ ਦਾ ਵਿਤਕਰਾ ਸਾਡੇ ਵਿੱਚ ਹੈ, ਜਿਹੜੀ ਰੱਬ ਦੀ ਬਣਾਈ ਹੋਈ ਘਾੜਤ ਵੇਖੋ, ਤੇ ਜਿਹੜੀ ਬੰਦੇ ਦੀ ਬਣਾਈ ਹੋਈ ਘਾੜਤ ਉਹਨੂੰ ਪੂਜਦੇ ਹਾਂ। ਰੱਬ ਦੀ ਬਣਾਈ ਹੋਈ ਘਾੜਤ ਨੂੰ ਅਸੀਂ ਕੀ ਮਖੌਲਾ ਕਰਦੇ ਹਾਂ। ਰੱਬ ਦੀ ਬਣਾਈ ਹੋਈ ਘਾੜਤ ਦੇ ਨਾਲ ਅਸੀਂ ਭੇਦਭਾਵ, ਛੂਤ ਛਾਤ ਦੀ ਅਸੀਂ ਬਿਮਾਰੀ ਲਵਾ ਕੇ ਬੈਠੇ ਹਾਂ, ਭਰਮ ਪਾਲ ਕੇ ਬੈਠੇ ਹਾਂ, ਤੇ ਕਹਿਣਗੇ ਜਿਹੜੇ ਬੰਦੇ ਨੇ ਮੂਰਤ ਬਣਾਈ ਉਹਨੂੰ ਅਸੀਂ ਪੂਜਦੇ ਹਾਂ। ਫਰਕ ਇੰਨਾ ਕੁ ਹੈ। ਜਿਸ ਦਿਨ ਸਾਨੂੰ ਇਹ ਸਮਝ ਆ ਜਾਵੇਗੀ ਨਾ ਵੀ ਨਹੀਂ ਭਾਈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਦੋਂ ਸਮਝ ਆ ਗਈ ਨਾ ਵਾਕਿਆ ਹੀ, ਫਿਰ ਭਲਾ ਹੋ ਸਕਦਾ। ਨਹੀਂ ਤੇ ਮੈਂ ਠੀਕ ਹੈ ਆਪ ਨਾਲ ਲੜ ਕੇ ਤੇ ਬਾਹਰ ਜਾ ਕੇ ਕਹਾਂ ਵੀ ਮੈਂ ਸੇਵਾ ਬੜੀ ਕਰਦਾ, ਪਹਿਲਾਂ ਆਪਣੇ ਨਾਲ ਉਹ ਜਿਹੜੀ ਸਾਂਝ ਬਣਾਉਣੀ ਪੈਣੀ, ਪੱਕੀ ਕਰਨੀ ਪੈਣੀ। ਆਪਣੇ ਨਾਲ ਲੜ ਕੇ ਤੇ ਦੂਜਿਆਂ ਦੀ ਸੇਵਾ ਕੀਤੀ, ਉਹ ਥਾਂ ਹੀ ਨਹੀਂ ਪੈਣੀ। ਉਹ ਸਭ ਤੋਂ ਪਹਿਲਾਂ ਕੀ ਹੈ ਜੀ, ਜਦੋਂ ਮੈਂ ਸਰਬੱਤ ਦਾ ਭਲਾ ਮੰਗਿਆ, ਸਰਬੱਤ ਦਾ ਭਲਾ ਕਰਾਂਗਾ।